ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਵੱਡੀ ਖਬਰ ਹੁਸ਼ਿਆਰਪੁਰ ਦੇ ਪੁਰਹੀਰਾਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪ੍ਰਵਾਸੀਆਂ ਦੇ ਨਾਲ ਭਰੀ ਬੱਸ ਨੂੰ ਸਥਾਨਕ ਵਾਸੀਆਂ ਦੇ ਵੱਲੋਂ ਰੋਕਿਆ ਜਾਂਦਾ ਹੈ ਤੇ ਉੱਥੇ ਮਾਹੌਲ ਵੀ ਜਿਹੜਾ ਕਿ ਬਹੁਤ ਗਰਮਾ ਗਰਮੀ ਵਾਲਾ ਬਣ ਜਾਂਦਾ ਹੈ। ਸਥਾਨਕ ਲੋਕਾਂ ਦੇ ਵੱਲੋਂ ਇੱਕ ਬੱਸ ਨੂੰ ਰੋਕਿਆ ਜਾਂਦਾ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਮੌਜੂਦ ਹੁੰਦੇ ਨੇ, ਜੋ ਕਿ ਆਮ ਲੋਕਾਂ ਨੂੰ ਦੇਖਦੇ ਹੋਇਆਂ ਉੱਥੋਂ ਖਿਸਕਣਾ ਵੀ ਸ਼ੁਰੂ ਕਰ ਦਿੰਦੇ ਨੇ। ਇਸੇ ਮੌਕੇ ਦੇ ਉੱਤੇ ਕਿਸਾਨੀ ਆਗੂ ਮਨਜੀਤ ਰਾਏ ਵੀ ਉੱਥੇ ਪਹੁੰਚਦੇ ਨੇ, ਤਾਂ ਜਿਨ੍ਹਾਂ ਦੇ ਵੱਲੋਂ ਡਰਾਈਵਰ ਦੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ, ਤਾਂ ਡਰਾਈਵਰ ਦਾ ਵੀ ਇਹੀ ਕਹਿਣਾ ਹੈ ਕਿ ਉਹ ਰੋਜ਼ ਦੀ ਤਰ੍ਹਾਂ ਇੱਥੇ ਟੂਰਿਸਟ ਬੱਸ ਹੈ ਜੋ ਕਿ ਇਸ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਆਂਦਾ ਹੈ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਉਹਨਾਂ ਪ੍ਰਵਾਸੀਆਂ ਨੂੰ ਛੱਡਿਆ ਜਾਂਦਾ ਹੈ। ਤਾਂ ਅੱਜ ਪੁਰਹੀਰਾਂ ਜਦੋਂ ਬੱਸ ਪਹੁੰਚਦੀ ਹੈ ਤਾਂ ਸਥਾਨਕ ਲੋਕਾਂ ਦੇ ਵੱਲੋਂ ਉਸ ਬੱਸ ਨੂੰ ਰੋਕਿਆ ਜਾਂਦਾ ਹੈ ਤੇ ਡਰਾਈਵਰ ਦੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ। ਇਹ ਵੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਡਰਾਈਵਰ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤੇ ਨਾ ਹੀ ਉਸਦੇ ਕੋਲ ਕੋਈ ਲਾਇਸੈਂਸ ਹੁੰਦਾ ਹੈ ਤੇ ਨਾ ਹੀ ਕੋਈ ਬੱਸ ਦਾ ਕਾਗਜ਼ ਉਸਦੇ ਕੋਲ ਹੁੰਦਾ ਹੈ। ਜਾਣਕਾਰੀ ਦਿੰਦਿਆਂ ਹੋਇਆਂ ਕਿਸਾਨੀ ਆਗੂ ਮਨਜੀਤ ਰਾਏ ਨੇ ਦੱਸਿਆ ਕਿ ਵੈਸੇ ਤਾਂ ਪੰਜਾਬ ਪੁਲਿਸ ਵੀ ਹੈ ਜਿਹੜੀ ਉਹ ਲੋਕਾਂ ਦੇ ਆਨਲਾਈਨ ਚਲਾਨ ਕਰਦੀ ਹੈ, ਪਰੰਤੂ ਅਜਿਹੀਆਂ ਐਕਟੀਵਿਟੀਆਂ ਵੱਲ ਉਹਨਾਂ ਦਾ ਕੋਈ ਵੀ ਗੰਭੀਰਤਾ ਦੇ ਨਾਲ ਧਿਆਨ ਹੈ ਜਿਹੜਾ ਕਿ ਉਹਨਾਂ ਵੱਲੋਂ ਨਹੀਂ ਦਿੱਤਾ ਜਾਂਦਾ ਕਿ ਇਹ ਪ੍ਰਵਾਸੀ ਨੇ, ਨਾ ਤਾਂ ਇਹਨਾਂ ਦੀ ਕੋਈ ਵੈਰੀਫਿਕੇਸ਼ਨ ਹੈ, ਕਿੱਧਰੋਂ ਆਏ ਨੇ ਜਾਂ ਕਿੱਧਰ ਨੂੰ ਇਹ ਜਾ ਰਹੇ ਨੇ ਜਾਂ ਰਹਿ ਰਹੇ ਨੇ, ਇਹਨਾਂ ਦਾ ਕੋਈ ਵੀ ਪਤਾ ਨਹੀਂ ਹੈ। ਤਾਂ ਦੂਜੇ ਪਾਸੇ ਜਿਵੇਂ ਹੀ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਂਦੀ ਹੈ ਤਾਂ ਥਾਣਾ ਪੁਰਹੀਰਾਂ ਦੇ ਪੁਲਿਸ ਅਧਿਕਾਰੀ ਵੀ ਮੌਕੇ ਦੇ ਉੱਤੇ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਪੜਤਾਲ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ऑल इंडिया है,
ऑल इंडिया परमिट है।
टैक्स भी है, सब चीज़ है।
जहाँ पे कितने लोगों को उतारा है?
यहाँ पे दस लोग उतरे होंगे, आठ से दस तक।
कहाँ गए वो? उनका नाम पता कुछ मालूम है आपको?
कुछ तो गए हैं जालंधर और कुछ गए लुधियाना और कुछ यहीं आसपास गए होंगे, पता नहीं है।
उसका डाटा तुम्हारे पास कुछ नहीं है?
नहीं।
कहाँ से उठाए थे, कहाँ उतारे, इसका डाटा कुछ नहीं रखते आप?
नहीं, जहाँ से लाए हैं वहाँ से का पता है, यहाँ का पता नहीं, यहाँ कहाँ जाते हैं।
अभी जो तुम्हें पता है प्रवासियों का जो चल रहा है, आपका कुछ नहीं फर्ज बनता कि उनका डाटा वगैरह कुछ तो लें, कोई आधार कार्ड की कॉपी या फिर उनका नाम पता एक डायरी पे।
जी। अब लेंगे जो चलेंगे तो पता नहीं था।
तो टिकट कैसे काटते हो इसकी, ऑनलाइन है
हाँ, टिकट उस पर कटता।
पेपर पे?
हाँ।
ਥੋੜੀ ਦੇਰ ਪਹਿਲਾਂ ਫੋਨ ਗਿਆ ਇੱਥੋਂ ਸਾਡੇ ਨੌਜਵਾਨਾਂ ਦਾ, ਪੁਰਹੀਰਾਂ ਦਾ, ਮੇਰੀ ਵੀ ਰਿਹਾਇਸ਼ ਪੁਰਹੀਰਾਂ। ਸੋ ਅੱਜ ਮੈਂ ਖੇਤਾਂ 'ਚ ਟਰੈਕਟਰ ਤੇ ਆਪਣਾ ਕੰਮ ਕਰ ਰਿਹਾ ਸੀਗਾ ਤਾਂ ਮੈਨੂੰ ਫੋਨ ਗਿਆ ਵੀ ਇੱਥੇ ਇੱਕ ਬੱਸ ਜਿਹੜੀ ਉਤਰੀ ਆ ਆ ਕੇ ਪ੍ਰਵਾਸੀਆਂ ਦੀ, ਯੂਪੀ ਤੋਂ ਜਿਹੜੇ ਆਈ ਆ ਭਰ ਕੇ ਬੱਸ, ਤੇ ਉਹ ਇੱਥੇ ਬੰਦੇ ਆ ਕੇ ਉਤਾਰੇ ਗਏ। ਤੇ ਜਦੋਂ ਨੌਜਵਾਨਾਂ ਨੇ ਆ ਕੇ ਉਹਨੂੰ ਪੁੱਛਿਆ ਵੀ ਭਾਈ ਉਹ ਜਿਹੜੇ ਬੰਦੇ ਆਏ ਉਹਨਾਂ ਦਾ ਕੋਈ ਪ੍ਰੂਫ ਹੈਗਾ ਵੀ ਕਿੱਥੋਂ ਚੜੇ ਆ ਤਾਂ ਕਿੱਥੇ ਉਤਰੇ ਆ ਜਾਂ ਉਹਨਾਂ ਦਾ ਕੋਈ ਆਧਾਰ ਕਾਰਡ, ਤੇ ਬੱਸ ਵਾਲੇ ਕੋਲ ਕੋਈ ਉਹਨਾਂ ਦਾ ਪ੍ਰੂਫ ਨਹੀਂ ਸੀ। ਉਹ ਕਹਿੰਦਾ ਮੇਰੇ ਕੋਲ ਕੋਈ ਪ੍ਰੂਫ ਨਹੀਂ। ਦੂਜੀ ਗੱਲ, ਜਦੋਂ ਬੱਸ ਵਾਲੇ ਨੂੰ ਪੁੱਛਿਆ ਵੀ ਭਾਈ ਇਹਦੇ ਡਾਕੂਮੈਂਟਸ ਪੇਪਰ ਦਿਖਾ, ਉਹ ਬੱਸ ਦਾ ਕੋਈ ਪੇਪਰ ਵੀ ਨਹੀਂ ਸੀ।
ਫਿਰ ਜਦ ਨੂੰ ਮੈਂ ਵੀ ਆ ਗਿਆ ਤੇ ਪੁਲਿਸ ਮੁਲਾਜ਼ਮ ਵੀ ਆਏ ਨੇ। ਪੁਲਿਸ ਮੁਲਾਜ਼ਮਾਂ ਨੇ ਆ ਕੇ ਸਾਰਾ ਰਿਕਾਰਡ ਖੰਗਾਲਿਆ ਉਹਦਾ। ਨਾ ਤੇ ਉਹਦੇ ਕੋਲ ਪਰਮਿਟ ਹੈ ਔਰ ਨਾ ਉਹਦੇ ਕੋਲ ਆਰਸੀ ਹੈ ਔਰ ਲਾਇਸੈਂਸ ਵੀ ਸਾਨੂੰ ਤਾਂ ਇੰਜ ਜਾਪਦਾ ਜਿਵੇਂ ਡੁਪਲੀਕੇਟ ਹੈ। ਹੁਣ ਚੈੱਕ ਕਰਨਗੇ ਪੁਲਿਸ ਵਾਲੇ ਜਾ ਕੇ। ਸੋ ਉਹ ਕੋਈ ਸਬੂਤ ਨਹੀਂ ਪੇਸ਼ ਕਰ ਸਕੇ ਤੇ ਉਹ ਥਾਣਾ ਪੁਰਹੀਰਾਂ ਹੁਣ ਬੱਸ ਭੇਜੀ ਹੈ। ਸੋ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਹ ਕੀ ਜਿਹੜੀਆਂ ਯੂਪੀ ਤੋਂ ਬੱਸਾਂ ਚੱਲਦੀਆਂ ਨੇ ਭਰ ਕੇ ਪੰਜਾਬ ਨੂੰ, ਇਹ ਬਿਨਾਂ ਪੇਪਰਾਂ ਤੋਂ ਹੀ ਚੱਲਣਗੀਆਂ ਪੰਜਾਬ ਦੇ ਵਿੱਚ? ਪੰਜਾਬ ਵਾਲੇ ਲੋਕਾਂ ਦੇ ਤੁਸੀਂ ਕੈਮਰਿਆਂ ਰਾਹੀਂ ਚਲਾਨ ਕੱਟ ਰਹੇ ਹੋ ਬ- ਕਾਰਾਂ ਦੇ, ਮੋਟਰਸਾਈਕਲਾਂ ਦੇ, ਤੇ ਫੇਰ ਜਿਹੜੀਆਂ ਇਹ ਅਦਰ ਸਟੇਟ ਤੋਂ ਆਉਂਦੀਆਂ ਨੇ ਉਹਦਾ ਕੋਈ ਚਲਾਨ ਨਹੀਂ।